ਚੱਲ ਇਦਾਂ ਕਰਨੀ ਆ, ਡਾਕਟਰ ਨੂੰ ਫੋਨ ਕਰ ਹੀ ਲੈਣੀ ਆ, ਫੇਰ ਹੀ ਪਤਾ ਲੱਗੂ ਕਿਸੇ ਗੱਲ ਦਾ। ਜਿੰਨਾ ਚਿਰ ਮੈਂ ਫੋਨ ਨਾ ਲਾਇਆ ਉਹਨਾਂ ਚਿਰ ਰਿਪੋਰਟ ਦਾ ਕੋਈ ਪਤਾ ਹੀ ਨਹੀਂ ਲੱਗਣ ਡਿਆ। ਹੈਲੋ, ਅ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਹਾਂਜੀ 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 ਨਹੀਂ ਆਪਾਂ ਅ, ਗੁਰਦਾਸਪੁਰ ਤੋਂ ਬੋਲਣ ਡਏ ਆ। ਹਾਂਜੀ, ਆਪਾਂ ਮਰੀਜ਼ ਲੈ ਕੇ ਆਏ ਸੀ ਤੁਹਾਡੇ ਕੋਲ ਤੇ ਤੁਸੀਂ ਰਿਪੋਰਟ ਬੰਬੇ ਘੱਲੀ ਸੀ। ਹਾਂਜੀ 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 ਸੁਖਜਿੰਦਰ ਸਿੰਘ, ਹਾਂਜੀ। ਇਹ ਨਹੀਂ ਨਹੀਂ ਡਾਕਟਰ ਸਾਹਿਬ, ਇਸੇ ਕਰਕੇ ਮੈਂ ਫੋਨ ਕੀਤਾ ਤੁਹਾਨੂੰ, ਰਿਪੋਰਟ ਤਾਂ ਸਾਨੂੰ ਮਿਲੀ ਨਹੀਂ। ਹਾਂਜੀ, ਪਰ ਡਾਕਟਰ ਸਾਹਿਬ ਇਹ ਤੇ ਆਈ ਨਹੀਂ ਅਜੇ ਤੱਕ। ਅੱਛਾ, ਚਲੋ ਕੋਈ ਨਹੀਂ, ਫਿਰ ਅਸੀਂ ਪਤਾ ਕਰਵਾ ਲੈਂਦੇ ਹਾਂ। ਹਾਂਜੀ ਹਾਂਜੀ ਨਹੀਂ ਕੋਈ ਨਹੀਂ, ਜਦੋਂ ਮਿਲ ਗਈ ਫਿਰ ਤੁਹਾਡੇ ਤੱਕ ਲੈ ਕੇ ਆਵਾਂਗੇ ਆਪਾਂ। ਹਾਂਜੀ ਠੀਕ ਹੈ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਹੈਂ, ਡਾਕਟਰ ਦੇ ਹਿਸਾਬ ਨਾਲ ਤੇ ਰਿਪੋਰਟ ਕੱਲ੍ਹ ਦੀ ਸਾਡੇ ਘਰ ਆ ਜਾਣੀ ਚਾਹੀਦੀ ਆ, ਤੇ ਅੱਜ ਵੀ ਸਾਰਾ ਦਿਨ ਲੰਘ ਗਿਆ ਤੇ ਰਿਪੋਰਟ ਫੇਰ ਨਹੀਂ ਆਈ। ਮੈਨੂੰ ਤਾਂ ਕੁਛ ਦਾਲ 'ਚ ਕਾਲਾ ਲੱਗਦਾ ਵਾ, ਕਿਤੇ ਆ ਮੋਟੀ ਨੇ ਨਾ ਘਪਲਾ ਕਰਤਾ ਹੋਵੇ। ਹਾਏ ਰੱਬਾ, ਜੇ ਇਹਨੇ ਕਿਤੇ ਰਿਪੋਰਟ ਲੁਕਾਤੀ ਨਾ ਤੇ ਫੇਰ ਕਿੱਦਾਂ ਪਤਾ ਲੱਗੂਗਾ ਨੁਕਸ ਦਾ ਵੀ ਕੀ ਨੁਕਸ ਆਇਆ ਵਿੱਚ। ਹਾਏ ਹਾਏ, ਹੁਣ ਕੀ ਕਰਾਂ ਮੈਂ? ਮੈਂ ਜਾ ਕੇ ਭਾਬੀ ਨੂੰ ਦੱਸਣੀ ਆ।
ਚੱਲ ਫੁਲਕੇ ਰਹਿ ਗਏ, ਠਹਿਰ ਕੇ ਲਾਉਂਦੀ ਆ ਹੁਣ ਮੈਂ।
ਭਾਬੀ, ਆ ਕੰਮਾਂ ਚੋਂ ਬਾਹਰ ਨਿਕਲ ਆਇਆ ਕਰ।
ਹਾਂਜੀ ਭੈਣ ਜੀ। ਕੀ ਹੋਇਆ ਜੇ?
ਹੋਣਾ ਕੀ ਆ, ਜਿਹਦਾ ਡਰ ਹੀ ਉਹੀ ਹੋਇਆ ਹੀ ਉਹ।
ਹਾਂ, ਡਰ ਹੀ? ਭੈਣ ਜੀ ਗੱਲ ਦੱਸੋ ਮੈਨੂੰ ਸਿੱਧੀ ਸਿੱਧੀ, ਹੋਇਆ ਕੀ ਆ?
ਗੱਲ ਕੀ ਦੱਸਾਂ, ਆ ਮੈਂ ਹੁਣੇ ਡਾਕਟਰ ਨੂੰ ਫੋਨ ਕਰਕੇ ਆਈ ਆ ਤੇ ਡਾਕਟਰ ਕਹਿੰਦਾ ਵੀ ਕੱਲ੍ਹ ਤੁਹਾਡੇ ਘਰ ਵੱਲ ਤੇ ਰਿਪੋਰਟ ਪਹੁੰਚਣੀ ਚਾਹੀਦੀ ਸੀ ਤੇ ਅੱਜ ਵੀ ਨਹੀਂ ਪਹੁੰਚੀ, ਤੇ ਮੈਨੂੰ ਤਾਂ ਕੁਛ ਦਾਲ ਚ ਕਾਲਾ ਲੱਗਣ ਡਿਆ ਈ ਉਹ।
ਅੱਛਾ।
ਆਹ ਜਿਹੜੀ ਸੰਢ ਜੀ ਹੈ ਨਾ, ਇਹਦਾ ਬੇੜਾ ਗਰਕ ਹੋ ਗਿਆ ਹੋਣਾ ਵਾ।
ਭੈਣ ਜੀ ਇਹ ਗੱਲ ਸੱਚੀ ਹੋਊਗੀ?
ਮੈਂ ਕਹਿੰਨੀ ਆ ਸੌ ਪਰਸੈਂਟ ਸੱਚੀ।
ਪਹਿਲਾਂ ਤੇ ਅੱਜ ਨਾ ਰਿਪੋਰਟ ਦਾ ਪਤਾ ਕਰੀਏ ਕਿ ਰਿਪੋਰਟ ਕਿੱਥੇ ਆ, ਆਈ ਆ ਕਿ ਨਹੀਂ ਆਈ। ਮੇਰੇ ਦਿਮਾਗ 'ਚ ਇੱਕ ਗੱਲ ਆਈ ਆ, ਕਰਨ ਬੈਠਾ ਵਾ ਅੰਦਰ, ਮੈਂ ਕਰਨ ਨੂੰ ਕਹਿੰਦੀ ਆ ਵੀ ਇੱਕ ਵਾਰ ਨਾ ਕੈਮਰੇ ਚੈੱਕ ਕਰ, ਜੇ ਕੋਈ ਦੇਣ ਆਇਆ ਹੋਊ ਰਿਪੋਰਟ ਜਾਂ ਅੰਦਰ ਸੁੱਟ ਕੇ ਗਿਆ ਹੋਊਗਾ ਤਾਂ ਉਹ ਦੇ ਹੀ ਪੈਣਾ ਉਹਦੇ ਵਿੱਚ।
ਹਾਂ ਗੱਲ ਵਧੀਆ ਵਾ, ਮੁੰਡੇ ਨੂੰ ਕਹਿ ਕੇ ਨਾ ਭਾਬੀ ਪਹਿਲਾਂ ਕੈਮਰੇ ਚੈੱਕ ਕਰਾ ਲਾ ਹੈਂ, ਤੇ ਜੇ ਕਿਤੇ ਇਹ ਲੱਭ ਗਈ ਨਾ ਵਿੱਚ, ਸੱਚੀ ਗੱਲ ਮੈਂ ਤੇ ਨਹੀਂ ਇਹਨੂੰ ਛੱਡਦੀ, ਵੇਖੀ ਤੌਣੀ ਕਿੱਦਾਂ ਲੰਮੀ ਆ।
ਨਹੀਂ ਛੱਡਣਾ ਇਹਨੂੰ ਕਿੰਨੇ ਆ, ਇਹਨੂੰ ਧੱਕੇ ਮਾਰ ਕੇ ਬਾਹਰ ਕੱਢਣਾ ਵਾ, ਅਸੀਂ ਇਹਦਾ ਅਚਾਰ ਪਾਉਣਾ ਵਾ।
ਮੈਨੂੰ ਤੇ ਨਾ ਪੱਕਾ ਗਲਤੀ ਇਹਦੀ ਲੱਗਦੀ ਆ, ਕਿਉਂਕਿ ਰਿਪੋਰਟ ਤੇ ਸਿੱਧੀ ਆ ਜਾਣੀ ਸੀ ਘਰ, ਇਹਦੇ ਵਿੱਚ ਕਿਹੜੀ ਗੱਲ ਸੀਗੀ ਹੈਂ।
ਹਾਏ ਰੱਬਾ, ਕਿੱਦਾਂ ਦੀ ਓਏ।
ਤੇ ਡਾਕਟਰ ਵੀ ਹੈਰਾਨ ਹੋਣ ਡਿਆ, ਕਹਿੰਦਾ ਵੀ ਇੱਦਾਂ ਹੋ ਹੀ ਨਹੀਂ ਸਕਦਾ ਰਿਪੋਰਟ ਪਹੁੰਚੀ ਨਾ ਹੋਵੇ ਅਜੇ ਤੱਕ। ਆਂਦਾ ਹੁਣ ਰਿਪੋਰਟ ਮੇਰੇ ਤੱਕ ਆਊਗੀ ਤੇ ਮੈਨੂੰ ਪਤਾ ਲੱਗੂ ਕੀ ਨੁਕਸ ਆਇਆ।
ਚੱਲ ਕੋਈ ਗੱਲ ਨਹੀਂ, ਆ ਵੀ ਚੰਗਾ ਕੀਤਾ ਵੀ ਤੁਸੀਂ ਫੋਨ ਕਰ ਲਿਆ ਵਾ। ਹੁਣ ਨਾ ਇਦਾਂ ਕਰੋ, ਤੁਸੀਂ ਮੰਮੀ ਲਾਗੇ ਬਹੋ, ਮੈਂ ਕਰਨ ਵੱਲ ਜਾਂਦੀ ਆ ਤੇ ਕਰਨ ਨੂੰ ਕਹਿੰਦੀ ਆ ਵੀ ਮੈਨੂੰ ਕੱਢ ਕੇ ਤੇ ਵਿਖਾਲ ਭਲਾ।
ਪਰ ਨਾ ਛੇਤੀ ਕਰ ਲਾ ਇਹ ਕੰਮ, ਇਹ ਹੁਣ ਲੇਟ ਕਰਨ ਵਾਲਾ ਨੀਗਾ, ਠੀਕ ਆ? ਜਿੰਨੀ ਛੇਤੀ ਪਤਾ ਕਰਾਵਾਂਗੇ ਉਨੇ ਚੰਗੇ ਰਹਿ ਜਾਂਗੇ ਆਪਾਂ।
ਕੋਈ ਨਹੀਂ, ਤੁਸੀਂ ਬਹੋ, ਮੈਂ ਹੁਣੇ ਕਰਨ ਨੂੰ ਕਹਿੰਦੀ ਵੀ ਕਰ ਚੈੱਕ, ਖੋਲ ਕੈਮਰੇ ਤੋਂ।
ਹਾਂ ਚੱਲ ਕਰਵਾ ਲਾ ਫਿਰ ਭਾਬੀ ਛੇਤੀ।
ਹਾਏ ਹਾਏ, ਭੈਣ ਜੀ ਤੇ ਕਹਿਣ ਡਏ ਆ ਵੀ ਡਾਕਟਰ ਕਹਿੰਦਾ ਰਿਪੋਰਟ ਹੁਣ ਤੱਕ ਪਹੁੰਚ ਜਾਣੀ ਚਾਹੀਦੀ ਸੀ, ਤੁਹਾਡੇ ਘਰ ਪਹੁੰਚੀ ਕਿਉਂ ਨੀ ਗੀ? ਆ ਤੇ ਮੈਨੂੰ ਨਾ ਸੱਚੀ ਕੁਛ ਦਾਲ 'ਚ ਕਾਲਾ ਲੱਗਣ ਡਿਆ ਵਾ। ਮੇਰਾ ਇਰਾਦਾ ਬਣ ਡਿਆ ਵਾ, ਕਰਨ ਨੂੰ ਕਹਿੰਦੀ ਆ ਵੀ ਕੈਮਰੇ ਚੈੱਕ ਕਰ, ਕੈਮਰਿਆਂ ਦੀ ਰਿਕਾਰਡਿੰਗ ਤੇ ਨਾ ਮਹੀਨੇ ਦੀ ਪਿਛਲੀ ਨਿਕਲ ਆਉਂਦੀ ਆ ਵੀ ਕੌਣ ਘਰ ਆਇਆ ਤੇ ਕੌਣ ਗਿਆ ਵਾ। ਇਹ ਆਪ ਹੀ ਵੇਖੂਗਾ ਤਾਂ ਸਾਨੂੰ ਪਤਾ ਤੇ ਲੱਗੂਗਾ ਵੀ ਰਿਪੋਰਟ ਆਈ ਆ ਕਿ ਜਾਂ ਨਹੀਂ ਆਈ। ਨਹੀਂ ਤੇ ਜਾ ਕੇ ਤੇ ਉਹਨੂੰ ਡਾਕਟਰ ਨੂੰ ਕਵਾਂਗੇ ਵੀ ਉੱਥੇ ਮੈਸੇਜ ਕਰ ਵੀ ਕਿਉਂ ਨਹੀਂ ਆਈ, ਸਾਨੂੰ ਪਤਾ ਤੇ ਲੱਗੇ। ਕਰਨ ਵੱਲ ਜਾਂਦੀ ਆ, ਕਰਨ ਮੈਨੂੰ ਲੱਗਦਾ ਅੰਦਰ ਹੀ ਬੈਠਾ ਵਾ। ਕਰਨ, ਪੁੱਤ ਕੀ ਕਰਨ ਡਿਆ ਵਾ?
ਹਾਂਜੀ ਮੰਮੀ। ਕੁੱਖ ਨੀ ਮੰਮੀ, ਮੈਂ ਫੋਨ ਵੇਖਣ ਡਿਆ।
ਫੋਨ ਬੰਦ ਕਰ ਤੇ ਮੇਰੀ ਧਿਆਨ ਨਾਲ ਗੱਲ ਸੁਣ।
ਹਾਂਜੀ। ਕੀ ਹੋਇਆ?
ਤੇਰੇ ਪਾਪਾ ਤੇ ਕਿੱਦਣ ਦੀ ਦਵਾਈ ਲਿਆਂਦੀ ਆ ਤੇ ਰਿਪੋਰਟ ਨਹੀਂ ਗਈ ਆਈ।
ਹਾਂਜੀ।
ਤੇਰੀ ਭੂਆ ਨੇ ਨਾ ਡਾਕਟਰ ਨੂੰ ਫੋਨ ਵੀ ਕੀਤਾ ਸੀ, ਉਹ ਕਹਿਣ ਡਏ ਸੀ ਵੀ ਹੁਣ ਤੱਕ ਰਿਪੋਰਟ ਤੁਹਾਡੇ ਘਰ ਪਹੁੰਚ ਜਾਣੀ ਚਾਹੀਦੀ ਸੀ, ਉੱਥੋਂ ਰਿਪੋਰਟ ਆ ਗਈ ਆ।
ਅੱਛਾ। ਹੂੰ।
ਤੇ ਮੈਨੂੰ ਇਹ ਆ ਸਾਡੇ ਘਰ ਕਿਉਂ ਨਹੀਂ ਪਹੁੰਚੀ? ਇੱਕ ਵਾਰ ਜਾ ਕੇ ਨਾ ਤੇ ਡਾਕੀਏ ਦੇ ਘਰੋਂ ਪੁੱਛ ਕੇ ਆਈ ਵੀ ਸਾਡੀ ਕੋਈ ਰਿਪੋਰਟ ਤੇ ਨਹੀਂ ਆਈ। ਜੇ ਨਾ ਹੋਊ ਨਾ ਤੇ ਆਪਣੇ ਕੈਮਰੇ ਕੱਢ ਕੇ ਨਾ ਤੇ ਬਾਹਰੋਂ ਐਲ ਸੀ ਡੀ ਤੋਂ ਚੈੱਕ ਕਰ ਹਾਂ ਵੀ ਕੋਈ ਆਇਆ ਗਿਆ। ਇਹ ਨਾ ਹੋਵੇ ਵੀ ਅਸੀਂ ਕਿਤੇ ਅੰਦਰ ਬਾਹਰ ਗਏ ਹੋਈਏ ਤੇ ਸੁੱਟ ਸੱਟ ਗਿਆ ਹੋਵੇ ਤੇ ਹਵਾ ਹੁਵਾ ਨਾਲ ਉੱਡ ਗਿਆ ਹੋਵੇ।
ਮੰਮੀ, ਐਲ ਸੀ ਡੀ ਤੇ ਕੈਮਰੇ ਕਾਹਦੇ ਚ ਲਾਉਣੇ ਆਪਾਂ? ਆ ਫੋਨ ਤੇ ਹੈਗੇ, ਮੈਂ ਫੋਨ ਤੇ ਹੁਣੇ ਚੈੱਕ ਕਰ ਦਿੰਦਾ, ਰੁਕ ਜਾਓ।
ਹਾਂ, ਚੱਲ ਹਾਂ ਮੇਰਾ ਪੁੱਤ ਖੋਲ ਹਾਂ।
ਇਹ ਕਿੰਨੇ ਦਿਨ ਕਹਿੰਦੇ, ਕਿੰਨੇ ਦਿਨ ਪਹਿਲਾਂ ਦੀ ਆ?
ਆਂਦੇ ਵੀ ਚਾਰ ਕੁ ਦਿਨ ਹੋ ਗਏ ਹੋਣੇ ਆ ਤੁਹਾਡੇ ਘਰ ਰਿਪੋਰਟ ਆਈ ਨੂੰ।
ਚਾਰ ਦਿਨ?
ਹਾਂ, ਕੱਢ ਹਾਂ ਮੇਰਾ ਪੁੱਤ, ਮੈਂ ਵੇਖਾਂ ਤੇ ਸਹੀ ਭਲਾ।
ਰੁਕ ਜਾਓ। ਮੰਮੀ,
ਹਾਂਜੀ।
ਆਹ ਤੇ ਚਾਚੀ ਨੇ ਫੜ ਲਈ।
ਵੀ ਆਹ ਤੇ ਤੇਰੀ ਚਾਚੀ ਫੜਨ ਡਈ ਰਿਪੋਰਟ, ਰਿਪੋਰਟ ਹੀ ਆ ਨਾ।
ਆਹੋ, ਇਹ ਤੇ ਰਿਪੋਰਟ ਹੀ ਆ ਮਾਂ।
ਹਾਏ ਹਾਏ, ਇਹਦੇ ਹੱਥ 'ਚ ਆ ਗਈ ਆ, ਗਾੜੀ ਕੱਢ।
ਮੰਮੀ, ਆਹ ਤੇ ਚਾਚੀ ਅੱਗ ਵੀ ਲਾਉਣ ਡਈ ਆ।
ਕਰਨ ਆਹ ਰਿਪੋਰਟ ਹੀ ਉਹ ਆਵੇ ਫੜੀ ਹੱਥ ਵਿੱਚ। ਹਾਏ ਮੈਂ ਮਰ ਗਈ, ਇਹਦੇ ਦਿਲ ਵਿੱਚ ਇੰਨੀ ਕਾਲੋਂ ਵਾ। ਹਾਏ ਆ ਵੇਖ ਲਾ, ਮੈਨੂੰ ਪਹਿਲਾਂ ਹੀ ਪਤਾ ਸੀ ਵੀ ਇਹਨੇ ਇਹ ਕੰਮ ਕਰਨਾ ਵਾ। ਹੁਣ ਹਾਂ ਜਿਹੜੀ ਆ ਨਾ ਰਿਕਾਰਡਿੰਗ ਮੈਨੂੰ ਕੱਢ ਕੇ ਦੇ, ਮੈਂ ਸਾਰਿਆਂ ਦੇ ਸਾਹਮਣੇ ਨੂੰ ਵਿਖਾਲਣੀ ਆ ਵੀ ਆ ਤੂੰ ਕੀ ਕੀਤਾ ਵਾ। ਆ ਵੇਖ ਲਾ, ਮੈਂ ਸਾਰਿਆਂ ਨੂੰ ਦੱਸਣਾ ਵਾ ਵੀ ਇਹਦੀ ਕਰਤੂਤ ਇਹ ਆ, ਨਹੀਂ ਤੇ ਇਹਨੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ। ਪਿਓ ਤੇਰਾ ਠੀਕ ਨੀ ਗਾ, ਖੁਰੇ ਨਾ ਖੱਤੀ ਕੀ ਕੀ ਦਿੰਦੀ ਰਹੀ ਆ। ਆ ਵੇਖ ਲਾ, ਰਿਪੋਰਟ ਵੀ ਇਹਨੇ ਨਾ ਸਾੜਤੀ ਆ ਹੁਣ।
ਮੰਮੀ, ਪਰ ਚਾਚੀ ਨੂੰ ਕੀ ਲੋੜ ਪਈ ਹੈ ਰਿਪੋਰਟ ਸਾੜਨ ਦੀ?
ਚਾਚੀ ਤੇਰੀ ਬੜੀ ਵੱਧ ਵਾ, ਉਹ ਸਭ ਕੁਝ ਹੜੱਪਣਾ ਚਾਹੁੰਦੀ ਆ। ਹੁਣ ਏਦਾਂ ਹੀ ਤੇ ਵਿਆਹ ਕਰਾ ਕੇ ਤੇਰੇ ਚਾਚੇ ਨਾਲ ਆ ਗਈ ਸੀ, ਉਹਦਾ ਇਰਾਦਾ ਸੀ ਸਾਰਿਆਂ ਨੂੰ ਮਾਰ ਮੁਕਾਵਾਂ ਤੇ ਸਭ ਕੁਝ ਮੈਂ ਸਾਂਭ ਲਾਂ।
ਉਹ ਚੱਲ ਮੰਮੀ, ਤੁਸੀਂ ਰੋਵੋ ਨਾ, ਕੋਈ ਗੱਲ ਨਹੀਂ, ਕੁੱਖ ਨਹੀਂ ਹੁੰਦਾ।
ਮੈਂ ਕਿਉਂ ਨਾ ਰੋਵਾਂ ਪੁੱਤ, ਅਸੀਂ ਸਾਰੇ ਜਾਣੇ ਤੇਰੇ ਪਿਓ ਦੇ ਸਿਰ ਤੇ ਆ, ਇਹਨਾਂ ਨੇ ਤੇ ਕੱਲ ਨੂੰ ਸਾਨੂੰ ਲੱਤ ਮਾਰ ਦੇਣੀ ਆ। ਚੱਲ ਉੱਠ। ਤੇ ਮੇਰਾ ਇਰਾਦਾ ਇਹ ਬਣ ਡਿਆ ਵਾ ਵੀ ਜਿਹੜੀ ਦਵਾਈ ਲੱਭੀ ਆ ਨਾ, ਦਵਾਈ ਦਾ ਵੀ ਟੈਸਟ ਕਰਵਾਓ ਵੀ ਇਹ ਕਾਹਦੀ ਦਵਾਈ ਆ। ਰਿਪੋਰਟ ਦਾ ਤਾਂ ਸ਼ਰੇਆਮ ਪਤਾ ਲੱਗ ਗਿਆ। ਮੇਰਾ ਇਰਾਦਾ ਇਹਦੇ ਵੱਲ ਜਾਵਾਂ ਤੇ ਇਹਦੀ ਜਾਨ ਮੈਂ ਕੱਢਾਂ ਵੀ ਆ ਤੇਰੀ ਕੀ ਕਰਤੂਤ ਆ, ਮੈਨੂੰ ਦੱਸ।
ਉਹ ਚਲੋ ਮੰਮੀ, ਤੁਸੀਂ ਇਹਨਾਂ ਨੂੰ ਘਰ 'ਚ ਲੜਾਈ ਨਾ ਪਾਇਓ। ਏਦਾਂ ਕਰੋ, ਤੁਸੀਂ ਭੂਆ ਨੂੰ ਦੱਸਿਓ ਵੀ ਰਿਪੋਰਟ ਆ ਗਈ ਆ ਤੇ ਇਹਨੇ ਸਾੜਤੀ ਆ, ਆਪ ਨੂੰ ਤੁਸੀਂ ਬੁਰੇ ਬਣਿਓ।
ਤੇ ਮੈਨੂੰ ਤਾਂ ਬੁਰੀ ਬਣਨਾ ਪੈਣਾ ਵਾ, ਕਿੰਨਾ ਕੁ ਚਿਰ ਮੈਂ ਚੁੱਪ ਰਹੂੰਗੀ?
ਉਹ ਚਲੋ ਕੋਈ ਗੱਲ ਨਹੀਂ, ਟੈਨਸ਼ਨ ਨਾ ਲਵੋ ਤੁਸੀਂ ਹੁਣ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਨੇ ਖੱਤੀ ਦਾ ਕੀ ਮਾੜਾ ਕੀਤਾ ਸੀ ਜਿਹੜੀ ਇੱਥੋਂ ਤੱਕ ਜਾਣ ਡਈ ਆ ਇਹ।
ਉਹ ਮੰਮੀ, ਏਦਾਂ ਨਹੀਂ ਕਰੀਦਾ ਹੁੰਦਾ।
ਯਾਰ ਮੈਨੂੰ ਚਾਚੀ ਦੀ ਨੀ ਸਮਝ ਲੱਗਣ ਡਈ, ਚਾਚੀ ਨੇ ਇੱਦਾਂ ਕਿਉਂ ਕੀਤਾ ਵਾ? ਜੇ ਰਿਪੋਰਟ ਆਈ ਆ ਤੇ ਚਾਚੀ ਨੂੰ ਵਿਖਾ ਵੀ ਸਕਦੀ ਸੀ। ਮੈਨੂੰ ਤਾਂ ਲੱਗਦਾ ਵਾ ਇਹ ਨਾ ਚਾਚੀ ਦੀ ਸਾਜ਼ਿਸ਼ ਆ, ਉਹ ਜ਼ਰੂਰ ਨਾ ਕੋਈ ਗੇਮ ਖੇਡਣ ਡਈ ਆ ਸਾਡੇ ਨਾਲ। ਕੋਈ ਗੱਲ ਨਹੀਂ, ਘਰਦਿਆਂ ਨੇ ਤਾਂ ਹੁਣ ਧਿਆਨ ਕੀ ਰੱਖਣਾ ਵਾ, ਹੁਣ ਨਾ ਮੈਂ ਹੀ ਸਭ ਕੁਝ ਧਿਆਨ ਰੱਖਦਾ ਵਾਂ ਵੀ ਇਹ ਕੀ ਕਰਦੇ ਤੇ ਕੀ ਨਹੀਂ। ਕੋਈ ਗੱਲ ਨਹੀਂ।
ਆਈ ਨਹੀਂ ਭਾਬੀ ਅਜੇ, ਡਈ ਆ ਮੁੰਡੇ ਕੋ ਕਰਵਾਉਣ।
ਅੱਛਾ ਅੱਛਾ,
ਆਹੋ।
ਭੈਣ ਜੀ
ਕੋਈ ਨੀ।
ਹਾਂ,
ਆਹ ਵੇਖ ਲਓ, ਆਹ ਵੇਖੋ ਰਿਪੋਰਟ ਫੜੀ ਤੇ ਗਾੜੀ ਵੇਖੋ ਕੱਢ ਕੱਢ ਕੇ ਅੱਗ ਲਾਉਣ ਡਈ ਜੇ ਬਾਹਰ ਜਾ ਕੇ।
ਹਾਏ ਮੈਂ ਮਰ ਜਾ ਭੂਆ ਜੀ, ਆਹ ਵੇਖੋ ਕਰਤੂਤਾਂ ਇਹਦੀਆਂ, ਹੈਂ ਇਹਦਾ ਬਹਿ ਜੇ ਬੇੜਾ ਇਹਦਾ ਹੋਣੀ ਦਾ ਕਿਤੇ।
ਨਾ। ਹੂੰ।
ਆ ਵੇਖ ਲੋ, ਹੈਂ ਜੇ ਕਿਤੇ ਕੈਮਰੇ ਨਾ ਲੱਗੇ ਹੋਣ ਤੇ ਇਹਦੀਆਂ ਚੋਰੀਆਂ ਫੜੀਆਂ ਜਾਣੀਆਂ ਸੀਗੀਆਂ।
ਆਹ ਨਹੀਂ ਨਹੀਂ ਫੜੀ ਜਾਣੀ ਵਾਕਈ, ਪਤਾ ਹੀ ਨਹੀਂ ਲੱਗਣਾ ਸਾਨੂੰ, ਪਤਾ ਹੀ ਨਹੀਂ ਰਿਪੋਰਟ ਕੰਡੇ।
ਹਾਏ ਵੇ ਮੇਰਾ ਰੱਬਾ, ਕੋਈ ਏਡਾ ਜ਼ਾਲਮ ਹੋ ਸਕਦਾ ਹੈ?
ਇਹ ਪਤਾ ਨਹੀਂ ਕਿੱਥੋਂ ਇਹੋ ਜਿਹੀ ਕਰਤੂਤੀ ਆ ਗਈ ਸਾਡੇ ਘਰ।
ਆ ਵੇਖ ਲਓ, ਕੱਲ ਨੂੰ ਕਹਿਣਾ ਵਾ ਜਠਾਣੀ ਮੇਰੇ ਪੈਰ ਨਹੀਂ ਲੱਗਣ ਦਿੰਦੀ, ਸੱਸ ਮੇਰੇ ਪੈਰ ਨਹੀਂ ਲੱਗਣ ਦਿੰਦੀ। ਨੀ ਤੂੰ ਤੇ ਪਾਪਾ ਨੇ ਸਾਰੇ ਟੱਬਰ ਨੂੰ ਮਾਰਨ ਤੇ ਤੁੱਲੀ ਆ ਵੀ ਇਹਨਾਂ ਦਾ ਗਲਾ ਘੁੱਟਦਾ ਤਾਂ ਸਭ ਕੁਝ ਮੈਂ ਸਾਂਭ ਲਾਂ।
ਹੁਣ ਤੇ ਨਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਹੁਣ ਤੇ ਪੱਕਾ ਪ੍ਰੂਫ ਮਿਲ ਗਿਆ ਕਿ ਸਾਰੀਆਂ ਕਰਤੂਤਾਂ ਇਹਦੀਆਂ ਮਾੜੀਆਂ ਸੀ, ਇਹੋ ਕੁਛ ਵੀਰ ਨੂੰ ਪਾ ਪਾ ਦਿੰਦੀ ਰਹੀ ਆ, ਇਹਨੇ ਹੀ ਕੀਤਾ।
ਹੂੰ। ਇਹਨੇ ਬਿਮਾਰ ਕੀਤਾ ਉਹਨੂੰ। ਆਹ
ਹੁਣ ਨਾ ਭੂਆ ਜੀ ਨੂੰ ਛੱਡਣਾ ਨਹੀਂ, ਇੱਕ ਵਾਰੀ ਜਾ ਕੇ ਇਹਨੂੰ ਚੰਗੀ ਤਰ੍ਹਾਂ ਝੰਜੋੜੋ ਫੜ ਕੇ, ਹੈਂ ਵੀ ਤੇਰੀ ਜੁਰਤ
ਆਹ
ਮੰਮੀ ਤੁਸੀਂ ਓਦਾਂ ਹੀ ਪੁੱਛੋ,
ਕਿੱਦਾਂ ਪਈ ਆ।
ਹੂੰ।
ਕੁੜੇ ਕੋਈ ਰਿਪੋਰਟ ਰਿਪਾਰਟ ਨਹੀਂ ਆਈ, ਤੂੰ ਵੇਖੀ ਨੀ ਗੀ, ਭਲਾ ਕੀ ਜਵਾਬ ਦਿੰਦੀ ਆ।
ਆਹੋ
ਆਹ
ਭੈਣ ਜੀ ਤੁਸੀਂ ਬਾਅਦ ਚ ਜਾਇਓ, ਮੰਮੀ ਨੂੰ ਜਾ ਲੈਣ ਦਿਓ।
ਅੱਛਾ,
ਚੱਲ ਕੋਈ ਨਹੀਂ, ਮੈਂ ਤਾਂ ਭਾਬੀ ਬਾਅਦ ਚ ਆਉਂਦੇ ਆ, ਪੁੱਛੋ ਤੁਸੀਂ ਜਾ ਕੇ।
ਚਲੋ ਠੀਕ ਆ। ਆਹੋ ਪੁੱਛਦੇ ਆ ਵੀ ਰਿਪੋਰਟ ਨਹੀਂ ਆਈ ਕਿਤੇ ਸਾਡੇ ਮਗਰੋਂ, ਅਸੀਂ ਕਿਸੇ ਦੇ ਘਰ
ਆ ਨਾ ਭਾਬੀ ਫੜ ਲਾ
ਆਹੋ
ਨਹੀਂ।
ਜਰਾ ਕੁ ਤੇ ਏਦਾਂ ਆਉ ਨਹੀਂ ਰੱਖੀ, ਤੇ ਤੁਸੀਂ ਜਾ ਕੇ ਤੇ ਪੁੱਛੋ ਵੀ ਕੀ ਬੋਲਦੀ ਆ।
ਠੀਕ,
ਬਾਹਰ ਹੀ ਬੈਠੀ ਜੇ ਮੈਨੂੰ ਲੱਗਦਾ ਸਗਾਤ।
ਆਹੋ ਪੁੱਛਣੀ।
ਆਹੋ
ਵੇਖਾਂ ਕੋਈ ਲੱਛਣ ਕੀਤਾ ਈ ਇਹਨੇ, ਹੱਦ ਕਰ ਛੜੀ ਇਹਨੇ ਤੇ। ਹੈਂ, ਆਹ ਸੁਣ ਕੇ ਹੀ ਗੱਲ।
ਮੈਂ ਤਾਂ ਸੱਚੀ ਹੈਰਾਨ ਹੋਣ ਡਈ ਆ ਵੀ ਕੋਈ ਏਡਾ ਗੰਦਾ ਵੀ ਹੋ ਸਕਦਾ ਵਾ, ਹੈਂ ਐਡੀ ਮਾੜੀ ਨੀਤ।
ਹੂੰ, ਏਦਾਂ ਪਾ
ਹਾਏ ਹਾਏ ਕੋਈ ਸ਼ਰਮ ਕਰ, ਜਿਹੜੀ ਥਾਲੀ 'ਚ ਖਾਣੀ ਉਸੇ ਸ਼ੇਅ ਕਰੀ ਜਾਨੀ ਆ।
ਉੱਥੇ ਛੇ ਕਰੀ ਜਾਂਦੀ, ਤੂੰ ਘਰ ਦੇ ਪਰਿਵਾਰ ਨੂੰ ਹੀ ਲੈਣ ਤੇ ਆ ਗਈ ਹੈ। ਹੱਦ ਹੋਈ ਤੇਰੇ ਵਾਲੀ।
ਮੰਮੀ ਜਾਓ ਤੁਸੀਂ ਪੁੱਛੋ ਇੱਕ ਵਾਰ।
ਪਰਿਵਾਰ ਦੇ ਲੋਕੀ ਸੁੱਖ ਮੰਗਦੇ ਆ ਤੇ ਤੂੰ ਕੀ ਕੀਤਾ?
ਆਹੋ
ਕੀ ਕੀਤਾ ਵਾ? ਕੋਈ ਨੀ ਪੁੱਛੋ ਤੁਸੀਂ, ਆ ਗਏ ਆਪਾਂ ਵੀ।
ਕੁਛ ਨਹੀਂ, ਕੁਛ ਆਹੋ ਕੁਛ ਨਹੀਂ ਜਾ ਕੇ।
ਪਰ ਨਾ ਭੈਣ ਜੀ ਮੈਨੂੰ ਇੱਕ ਗੱਲ ਵਾ, ਇਹਨੇ ਨਾ ਮੰਮੀ ਦੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ, ਜਿੱਡੀ ਇਹ ਤੇਜ਼ ਵਾ।
ਹੈਂ, ਤੂੰ ਕੀ ਆ?
ਇਹਨੇ ਕਹਿਣਾ ਨਾ ਘਰ ਤੇ ਕੋਈ ਰਿਪੋਰਟ ਹੀ ਨਹੀਂ ਆਈ, ਮੈਂ ਤੇ ਵੇਖੀ ਨਹੀਂ।
ਕੋਈ ਗੱਲ ਨੀ, ਜਦੋਂ ਸਬੂਤ ਸਾਡੇ ਕੋਲ ਆ ਤੇ ਕਿੱਦਾਂ ਮੁੱਕਰ ਜੂ।
ਵੇਖ ਲਿਓ ਤੁਸੀਂ।
ਨਾਲੇ ਉਹਦਾ ਘੂਆ ਜਿਹਾ ਕਹਿੰਦਾ ਸੀ ਨਾ ਵੀ ਮੈਂ ਇਹਨੂੰ ਨਾ ਆਪੇ ਸਜ਼ਾ ਦਊਂ, ਤੇ ਹੁਣ ਇਹਨੂੰ ਕਹਿਣਾ ਵੀ ਲੈ ਦੇ ਸਜ਼ਾ, ਹੁਣ ਤੂੰ ਦੇਵੇਂਗਾ ਕਿ ਆਪਾਂ ਦਈਏ। ਚੱਲ ਆ ਭਾਬੀ ਅਸੀਂ ਚੱਲੀਏ।
ਚਲੋ।
ਗੱਲ ਸੁਣ ਹਾਂ ਨੀ ਮੇਰੀ ਭਲੀਏ ਮਾਨਸੇ ਤੂੰ, ਹੈਂ ਹੋਣਾ ਕੀ ਆ, ਰਿਪੋਰਟ ਕਿਤੇ ਆਈ ਸਾਡੇ ਮਗਰੋਂ, ਅਸੀਂ ਘਰ ਨਹੀਂ ਤੇ ਤੂੰ ਸਾਨੂੰ ਦੱਸੀ ਨਹੀਂ।
ਕੀ ਹੋ ਗਿਆ ਮੰਮੀ? ਕਿਹੜੀ ਰਿਪੋਰਟ ਮੰਮੀ? ਕਿਹੜੀ ਰਿਪੋਰਟ ਆਈ? ਕਿਹੜੀ? ਮੈਂ ਕਿਹੜੀ ਰਿਪੋਰਟ ਨਹੀਂ ਦੱਸੀ?
ਰਿਪੋਰਟ ਆਉਣੀ ਨਹੀਂ ਸੋਨੇ ਦੀ ਜਿਹੜੀ ਟੈਸਟ ਕਰਾ ਕੇ ਆਏ ਹਾਂ।
ਮੈਨੂੰ ਤਾਂ ਪਤਾ ਹੀ ਨਹੀਂ ਮੰਮੀ ਕਿਹੜੀ ਰਿਪੋਰਟ ਦੀ ਗੱਲ ਕਰਨ ਨੇ ਤੁਸੀਂ।
ਕਿਹੜੀ ਰਿਪੋਰਟ ਦੀ? ਤੂੰ ਭੋਗਲ ਕਰਨੀ ਨਾ ਬਣ ਇੰਨੀ, ਸਾਰਾ ਹੀ ਤੈਨੂੰ ਪਤਾ ਵਾ।
ਉਹ ਮੰਮੀ ਪਹਿਲੇ ਮੈਨੂੰ ਗੱਲ ਦੱਸੋ, ਫੇਰ ਕੁਛ ਬੋਲਿਓ।
ਤੈਨੂੰ ਨੀ ਪਤਾ?
ਤੁਸੀਂ ਤੇ ਆਂਦੇ ਹੀ ਮੇਰੇ ਦੁਆਲੇ ਹੋ ਗਏ ਹੋ।
ਤੇ ਦਿਵਾਲੇ ਹੋਵਾਂ ਨਾ ਮੈਂ, ਤੂੰ ਤਾਂ ਕੰਮ ਹੀ ਇਹੋ ਜਿਹਾ ਕੀਤਾ ਦਿਵਾਲੇ ਹੋਣ ਵਾਲਾ। ਹੈਂ?
ਲੈ ਦੱਸ, ਰਿਪੋਰਟ ਤੇ ਮੈਨੂੰ ਪਤਾ ਹੀ ਨਹੀਂ ਕਿਹੜੀ ਰਿਪੋਰਟ ਕਿਹੜੀ ਨਹੀਂ, ਤੁਸੀਂ ਕਿਹੜੀ ਗੱਲ ਕਰਨ ਨੇ?
ਰਿਪੋਰਟ ਸੋਨੇ ਦੀ ਰਿਪੋਰਟ ਚੈੱਕ ਨਹੀਂ ਉਹਨੂੰ ਕਰਾ ਕੇ ਲਿਆਏ, ਖੂਨ ਟੈਸਟ ਕਰਾ ਕੇ ਆਏ ਹਾਂ।
ਆਹੋ ਤੇ ਗਈ ਸੀ ਜੀਵਨ ਦੀਦੀ ਗਈ ਸੀ ਨਾਲ।
ਆਹੋ, ਤੇ ਰਿਪੋਰਟ ਉਦਣ ਦੀ ਆਈ ਨਹੀਂ, ਅਸੀਂ ਰਿਪੋਰਟ ਡੀਕਣ ਡਏ ਆ, ਰਿਪੋਰਟ ਨਹੀਂ ਆਈ, ਰਿਪੋਰਟ ਨਹੀਂ ਆਈ।
ਅੱਛਾ,
ਤੇ ਰਿਪੋਰਟ ਤੇ ਤੈਨੂੰ ਤੈਨੂੰ ਮਿਲ ਗਈ ਕਿਤੇ, ਤੇ ਤੂੰ ਸਾਨੂੰ ਦੱਸੀ ਨੀ।
ਮੈਨੂੰ ਕਿੱਥੋਂ ਮਿਲ ਗਈ? ਮੈਂ ਕਿੱਥੋਂ ਰਿਪੋਰਟ ਮੰਮੀ ਲੈਣੀ? ਮੈਂ ਕਿਹੜੀ ਬਾਹਰ ਗਈ ਆ? ਤੁਸੀਂ ਮੈਨੂੰ ਘਰੋਂ ਜਾਣ ਤੇ ਦਿੰਦੇ ਨਹੀਂ ਆ, ਤੇ ਮੈਂ ਕਿਹੜੀ ਰਿਪੋਰਟ ਵੇਖ ਲਈ?
ਇੱਥੇ ਹੀ ਆ ਗਈ ਰਿਪੋਰਟ, ਘਰ ਹੀ ਆ ਗਈ ਸੀ ਰਿਪੋਰਟ, ਘਰ ਹੀ ਆ ਗਈ ਸੀ।
ਅੱਛਾ, ਇੰਨੀ ਚਲਾਕ ਨਾ ਬਣ, ਹੁਣ ਸੱਚ ਸੱਚ ਬੋਲ ਦੇ। ਹੁਣ ਸੱਚ ਆਪ ਬੋਲੇਂਗੀ ਕਿ ਅਸੀਂ ਤੇਰੇ ਕੋਲ ਬਕਾਈਏ ਫਿਰ?
ਅੱਛਾ ਦੀ ਗੱਲ ਕਰਨ ਨੇ ਤੁਸੀਂ ਦੀਦੀ?
ਉਹੀ ਸੱਚ, ਤੈਨੂੰ ਨਹੀਂ ਪਤਾ ਰਿਪੋਰਟ ਦਾ? ਮੈਂ ਵੀਰ ਨੂੰ ਲੈ ਕੇ ਗਈ ਆ ਤੇ ਬੰਬੇ ਤੋਂ ਰਿਪੋਰਟ ਆਉਣੀ ਸੀਗੀ।
ਕੀ ਪਤਾ ਮੈਨੂੰ ਕਿਹੜੀ ਰਿਪੋਰਟ ਦੀ ਗੱਲ ਕਰਨ ਨੇ ਤੁਸੀਂ।
ਕੋਈ ਗੱਲ ਨਹੀਂ, ਹੁਣ ਸਿੱਧੀ ਤਰ੍ਹਾਂ ਮੰਨਣਾ ਵਾ ਕਿ ਜਾਂ ਦੂਜੀ ਤਰ੍ਹਾਂ ਮਨਾਈਏ?
ਉਹ ਦੀਦੀ ਪਹਿਲੇ ਮੈਨੂੰ ਦੱਸੋ, ਗੱਲ ਦੱਸੋ ਪੂਰੀ। ਤੁਸੀਂ ਤੇ ਏਦਾਂ ਹੀ ਮੇਰੇ ਦੁਆਲੇ ਹੋਈ ਜਾਂਦੇ ਹੋ ਕਿ ਰਿਪੋਰਟ ਰਿਪੋਰਟ ਹੀ ਲੈ ਕੇ, ਮੰਮੀ ਵੀ ਰਿਪੋਰਟ ਰਿਪੋਰਟ, ਤੁਸੀਂ ਵੀ ਰਿਪੋਰਟ ਰਿਪੋਰਟ।
ਕੋਈ ਗੱਲ ਨਹੀਂ, ਆ ਵੇਖ ਭਲਾ ਆ ਕੀ ਬਣ ਡਿਆ ਵਾ। ਆ ਰਿਪੋਰਟ ਹੀ ਆ ਨਾ ਤੇਰੇ ਹੱਥ ਵਿੱਚ, ਵੇਖ ਲੈ ਹੁਣ ਚੰਗੀ ਤਰ੍ਹਾਂ ਅੱਖਾਂ ਖੋਲ ਕੇ, ਕਿ ਜਾਂ ਐਨਕਾਂ ਲਿਆ ਕੇ ਦਵਾਂ ਨਜ਼ਰ ਵਾਲੀਆਂ।
ਭੈਣ ਜੀ ਗਾੜੀ ਵੀ ਵਿਖਾ ਲਓ ਜਿੱਥੇ ਅੱਗ ਲਾਈ ਆ।
ਤੇ ਆਹ ਵੇਖ ਗਾੜੀ ਹੁਣ, ਆ ਅੱਗ ਆਪਣੇ ਹੱਥਾਂ ਨਾਲ ਲਾਉਣ ਡਈ ਆ ਨਾ।
ਆਹ ਰਿਪੋਰਟ ਥੋੜੋ ਹੀ, ਇਹ ਤੇ ਕੋਈ ਕਾਗਜ਼ ਡਿੱਗਾ ਸੀ, ਕੋਈ ਆਪਣੀ ਮਸ਼ਹੂਰੀ ਕਰਕੇ ਗਿਆ ਸੀ, ਐਡਵਰਟਾਈਜ਼ਮੈਂਟ ਕੋਈ ਸਕੂਲ ਵਾਲਾ ਹੀ ਸੀ, ਤੇ ਉਹ ਮੈਂ ਅ- ਅੰਦਰੋਂ ਕੂੜਾ ਲੈ ਕੇ ਆਈ ਤੇ ਮੈਂ ਕਿਹਾ ਚੱਲ ਲਗਾ ਦੇਣੀ ਆ।
ਕੋਈ ਨੀ, ਹਾਂ ਕੋਈ ਗੱਲ ਨੀ, ਤੈਨੂੰ ਜ਼ੂਮ ਕਰਕੇ ਵਿਖਾਲ ਦਿੰਨੇ ਆ, ਫਿਕਰ ਨਾ ਕਰ। ਆ ਵੇਖ, ਆ ਮੈਂ ਜ਼ੂਮ ਕਰਤਾ ਨਾ, ਆ ਸਭ ਕੁਝ ਸਾਹਮਣੇ ਨਜ਼ਰ ਆਉਣ ਡਿਆ। ਆ ਨਾਂ ਕਿਹਦਾ ਵਾ?
ਉਹ ਦੀਦੀ ਜ਼ਰੂਰੀ ਥੋੜੋ ਕਿ ਸੁਖਜਿੰਦਰ ਸਿੰਘ ਭਾਜੀ ਦਾ ਨਾਮ ਹੈ ਤੇ ਹੋਰ ਕਿਸੇ ਦਾ ਨਾਮ ਨਹੀਂ ਹੋਣਾ। ਉਹ ਜਿਹੜੇ ਐਡਵਰਟਾਈਜ਼ਮੈਂਟ ਦੇਣ ਦੇ ਸੀ ਉਹਨਾਂ ਦਾ ਕਿਤੇ ਪਰਚੀ ਤੇ ਨਾਂ ਲਿਖਿਆ ਹੋਇਆ ਸੀ।
ਬੱਲੇ ਤੇਰੇ,
ਮੈਂ ਕਿਹਾ ਆਪਾਂ ਸਾਡੇ ਕਿਹੜਾ ਕੋਈ ਨਿਆਣਾ ਜਿਹੜਾ ਸਕੂਲ ਪੜ੍ਹਨਾ, ਤੇ ਮੈਂ ਜਦੋਂ ਕੂੜਾ ਲੈਣ ਗਈ ਅੰਦਰੋਂ ਮੈਂ ਕਿਹਾ ਉਹ ਕੂੜਾ ਇਕੱਠਾ ਹੋਇਆ ਤੇ ਮੈਂ ਤੇ ਬਾਹਰ ਅੱਗ ਲਗਾਉਣ ਚਲੀ ਗਈ ਤੇ ਨਾਲ ਇਹ ਵੀ ਲਾਤੀ। ਤੁਸੀਂ ਤੇ ਐਵੇਂ ਮੇਰੇ ਦੁਆਲੇ ਹੋਈ ਜਾਂਦੇ।
ਐਵੇਂ ਦਿਵਾਲੇ ਨੀ ਮੈਂ ਹੁੰਦੀ।
ਜੇ ਰਿਪੋਰਟ ਹੁੰਦੀ ਤੇ ਮੈਂ ਖੋਲ ਕੇ ਨਾ ਵੇਖਦੀ? ਮੈਂ ਤੁਹਾਡੇ ਸਾਹਮਣੇ ਆਇਆ ਵੀਡੀਓ 'ਚ ਕਿ ਮੈਂ ਖੋਲ ਕੇ ਵੇਖੀ ਆ? ਮੈਂ ਤੇ ਜਿੱਦਾਂ ਫੜੀ ਆ ਉਦਾਂ ਹੀ ਅੰਦਰ ਲੈ ਕੇ ਜਾ ਕੇ ਅੱਗ ਲਗਾਤੀ ਆ।
ਬੱਲੇ ਤੇਰੇ, ਮਾਂ ਦੀ ਧੀਏ, ਤੂੰ ਨਾ ਕਿਸੇ ਨੂੰ ਵਾਰੇ ਆਉਣ ਦਈ।
ਉਹ ਬੱਸ ਕਰੋ ਦੀਦੀ, ਜਦੋਂ ਮੈਂ ਕਹਿੰਦੀ ਕੋਈ ਕਾਗਜ਼ ਸੀ ਤੇ ਫੇਰ ਤੁਸੀਂ ਮੇਰੇ ਦੁਆਲੇ ਆ।
ਹੈਂ?
ਮੰਮੀ ਆ ਵੇਖ ਲਓ, ਮੇਰੇ ਤੇ ਕਿੱਡਾ ਵੱਡਾ ਇਲਜ਼ਾਮ ਲਗਾਉਂਦੇ ਕਿ ਤੂੰ ਰਿਪੋਰਟ ਫਲਾਣਾ ਕੀਤੀ। ਜਦੋਂ ਮੈਂ ਕਹਿਣੀ ਆ ਕਿ ਕੋਈ ਐਡਵਰਟਾਈਜ਼ਮੈਂਟ ਵਾਲਾ ਹੀ, ਫੇਰ ਐਵੇਂ ਮੇਰੇ ਦੁਆਲੇ ਹੋਈ ਜਾਂਦੇ। ਤੁਸੀਂ ਕੁਛ ਕਹਿਣ ਕਿਉਂ ਨਹੀਂ ਦੇ ਦੀਦੀ ਨੂੰ?
ਇੱਕ ਮਿੰਟ, ਨਹੀਂ ਇੱਕ ਮਿੰਟ, ਮੇਰੀ ਗੱਲ ਸੁਣੋ ਭੂਆ ਜੀ, ਤੈਨੂੰ ਚੰਗਾ ਭਲਾ ਪਤਾ ਨਾ ਸਾਡੇ ਕੈਮਰੇ ਰਿਕਾਰਡਿੰਗ ਵਾਲੇ ਆ, ਤੇਰੀ ਆਵਾਜ਼ ਵੀ ਸਾਰੀ ਵਿੱਚ ਆਈ ਆ, ਹੁਣ ਉਹ ਵੀ ਸੁਣਾਵਾਂ?
ਨਹੀਂ। ਹੂੰ ਹੂੰ ਆਹ
ਤੇ ਮੈਂ ਤਾਂ ਗੱਲ ਹੀ ਨਹੀਂ ਕੋਈ ਕੀਤੀ, ਮੈਂ ਤੇ ਇਹੀ ਗੱਲ ਕੀਤੀ।
ਕਿਉਂ ਨੀ ਕੀਤੀ? ਕਿਉਂ ਨੀ ਕੀਤੀ? ਆਪਣੇ ਕੰਨਾਂ ਨਾਲ ਸੁਣ ਤੂੰ ਕੀ ਕਹਿਣ ਡਈ ਆ ਵੀ ਇਹ ਸੁਖਜਿੰਦਰ ਦੀ ਆ ਰਿਪੋਰਟ ਤੇ ਇਹ ਮੈਂ ਰਹਿਣ ਹੀ ਨੀ ਦੇਣੀ।
ਤੁਹਾਨੂੰ ਭੁਲੇਖਾ ਲੱਗਾ ਏ ਵੀਡੀਓ 'ਚ ਵੀ।
ਆਹੋ, ਇਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਆਈ ਆ ਕਿ ਨਹੀਂ
ਆ
ਨਾ ਤੂੰ
ਆਈ।
ਵੇਖ ਲੋ।
ਕੱਲੀ ਚਾਦਰ ਵਾਂ, ਅਸੀਂ ਤਾਂ ਸਾਰਾ ਟੱਬਰ ਸ਼ਦਾਈ ਆ ਨਾ, ਤਾਂ ਕਰਕੇ ਤੇ ਇਹ ਕੰਮ ਕਰਨ ਡਈ ਸਾਡੇ ਨਾਲ ਵੀ ਖਰੇ ਇਹਨਾਂ ਨੇ ਕਬੂਤਰ ਵਾਂਗੂ ਅੱਖਾਂ ਮੀਟੀਆਂ ਵਾ।
ਹਾਂ।
ਸ਼ਦਾਈ ਨਹੀਂ ਅਸੀਂ ਤੇਰੇ ਵੱਲ ਵੇਖਣ ਡਏ ਹਾਂ ਵੀ ਕਿੰਨੀ ਕੁ ਗਿਰ ਸਕਦੀ ਆ ਤੂੰ।
ਬਸ ਕਰੋ ਦੀਦੀ, ਤੁਸੀਂ ਤੇ ਮੇਰੇ ਦੁਆਲੇ ਹੋ ਗਏ ਸਾਰੇ ਜਾਣੇ।
ਭੂਆ ਜੀ
ਤੇ ਦੁਆਲੇ ਕਿੱਦਾਂ ਨਾ ਹੋਈਏ, ਤੂੰ ਕੰਮ ਹੀ ਇਹੋ ਜਿਹਾ ਕੀਤਾ ਵਾ।
ਨਹੀਂ, ਹੁਣ ਸਜ਼ਾ ਤੁਸੀਂ ਦਓਗੇ ਇਹਨੂੰ ਕਿ ਕਿੱਦਾਂ ਕਰਨਾ ਵਾ ਦੱਸੋ?
ਤੂੰ ਕਿਉਂ ਕੀਤਾ ਤੇਰੇ ਚ? ਨਹੀਂ, ਇਹ ਮੈਨੂੰ ਦੱਸ ਵੀ ਤੇਰੇ ਚ ਕੀ ਗੱਲ, ਤੈਨੂੰ ਕੋਈ ਹੈ ਹੀ ਸ਼ੱਕ ਤੇ ਤਾਂ ਹੀ ਤੂੰ ਏਦਾਂ ਕੀਤਾ, ਨਹੀਂ ਤਾਂ ਤੂੰ ਕਿਉਂ ਕੀਤਾ ਰਿਪੋਰਟ ਨੂੰ ਏਦਾਂ ਸਾੜਿਆ?
ਮੈਂ ਕਹਿਣੀ ਕਿ ਰਿਪੋਰਟ ਨਹੀਂ ਸੀ, ਮੈਨੂੰ ਕਾਹਦਾ ਸ਼ੱਕ ਹੋਣਾ?
ਆਹੋ।
ਮੰਮੀ ਰਹੀ ਗੱਲ ਇਹ ਆ ਵੀ ਸਭ ਕੁ ਹੜੱਪਣਾ ਚਾਹੁੰਦੀ ਆ ਵੀ ਘਰ ਬਾਰ ਸਭ ਕੁ ਮੇਰਾ ਹੋਵੇ, ਇਹ ਘਰ ਵਿੱਚ ਕੋਈ ਜੀ ਨਾ ਰਵੇ।
ਨਾਲੇ ਮੈਨੂੰ ਕੀ ਮਿਲਣਾ ਦਵਾਈ ਚ ਅਹ ਰੋਟੀ ਚ ਕੁਛ ਪਾ ਕੇ।
ਤੇਰੇ ਦਿਲ ਵਿੱਚ ਚੱਲਦਾ ਵਾ ਨਾ, ਉਹ ਸਾਨੂੰ ਸਾਰਾ ਹੀ ਪਤਾ ਵਾ ਵੀ ਤੂੰ ਕਰਨਾ ਕੀ ਚਾਹੁੰਦੀ ਆ। ਇੰਨੀ ਭਲੀ ਮਾਨਸ ਨਾ ਬਣ, ਇੰਨੀ ਭਲੀ ਮਾਨਸ ਹੈ ਨੀ ਗੀ, ਮੂੰਹ ਬਣਾ ਲੈਨੀ ਐ ਤੂੰ ਜਿੱਦਾਂ ਬੜੀ ਹੁੰਦੀ ਆ।
ਚਲੋ ਕੋਈ ਗੱਲ ਨੀ, ਆ ਲੈਣ ਦੇ ਲਖਬੀਰ ਨੂੰ ਅੱਜ, ਅੱਜ ਗੱਲ ਹੋ ਜਾਂਦੀ ਆ ਉਹਦੇ ਨਾਲ। ਉਦਣ ਤੇ ਉਹ ਬੜੀਆਂ ਗੱਲਾਂ ਕਰਦਾ ਸੀ ਉਹ।
ਕੋਈ ਗੱਲ ਨਹੀਂ ਭੂਆ ਜੀ, ਮੈਨੂੰ ਕਹਿੰਦਾ ਸੀ ਨਾ ਮੈਂ ਬਣਦੀ ਸਜ਼ਾ ਦਊਂਗਾ, ਅੱਜ ਉਹਨੂੰ ਵਿਖਾਲਣੀ ਆ ਸਾਰਾ ਕੁਛ, ਨਾਲੇ ਸੁਣਾਉਣੀ ਇਹਦੀ ਰਿਕਾਰਡਿੰਗ, ਫੇਰ ਵੇਖਾਂਗਾ ਨਾ ਕਿਹੜੀ ਬਣਦੀ ਸਜ਼ਾ ਦਿੰਦਾ ਵਾ।
ਆਹ ਆਹੋ।
ਜੇ ਉਹਦੇ ਕੋਲ ਸਜ਼ਾ ਨਾ ਨਾ ਦਿੱਤੀ ਗਈ ਫਿਰ ਅਸੀਂ ਦੱਸਾਂਗੇ ਸਜ਼ਾ ਦੇ ਕੇ।
ਆਹ
ਆਹੋ, ਉਹ ਤੇ ਹੁਣ ਤੁਸੀਂ ਕਰਨਾ ਹੀ ਆ, ਹੁਣ ਤੁਸੀਂ ਉਹਦੇ ਦੁਆਲੇ ਤੇ ਹੋਣਾ ਹੀ ਆ, ਉਹਨੂੰ ਝੂਠਾ ਭੜਕਾਉਣਾ ਹੀ ਆ ਕਿ ਇਹ ਕੁਛ ਨਾ ਕੁਛ ਕਰਦੇ। ਕੋਈ ਨੀ, ਫਿਰ ਮੈਂ ਵੀ ਵੇਖ ਲੂੰਗੀ ਤੁਹਾਨੂੰ ਤੁਸੀਂ ਸਾਰੇ
ਹੂੰ
ਵੇਖ ਲਾ,
ਆਹੋ।
ਹਾਂ
ਉਹਨੂੰ ਤਾਂ ਅੱਗੇ ਹੀ ਮੂਮਨ ਕੀਤਾ ਵਾ, ਉਹਨੂੰ ਤਾਂ ਤੂੰ ਨਹੀਂ ਦਿੰਦੀ।
ਹੂੰ ਨਹੀਂ ਨਹੀਂ, ਕੀ ਪਤਾ।
ਖੁਰੇ ਕੀ ਕੀ ਸਿਖਾ ਲਿਆ ਵਾ ਉਹਨੂੰ।
ਮੈਂ ਕਹਿੰਨੀ ਆ ਕੋਈ ਏਦਾਂ ਦਾ ਬੰਦਾ ਵੀ ਹੁੰਦਾ ਵਾ, ਸਭ ਕੁਛ ਸਾਹਮਣੇ ਦਿਖਣ ਡਿਆ ਵਾ, ਫੇਰ ਵੀ ਮੁੱਕਰ ਗਈ ਆ।
ਮੰਨਦੀ ਨੀ।
ਹੱਦ ਹੋ ਗਈ, ਪਤਾ ਨੀ ਕਿੰਨੀਆਂ ਕੁ ਚਾਲਾਂ ਖੇਡਦੀ ਆ ਰੋਜ਼ ਦੀ ਰੋਜ਼।
ਭੈਣ ਜੀ ਆਉਂਦਾ ਵਾ ਨਾ ਉਹ, ਉਹਦੇ ਸਾਹਮਣੇ ਗੱਲ ਕਰੋ, ਉਹਨੂੰ ਵਿਖਾ ਲਓ ਵੀ ਹੁਣ ਤੂੰ ਦੱਸ ਵੀ ਇਹਦਾ ਕੀ ਬਣਨਾ ਚਾਹੀਦਾ ਵਾ।
ਕੋਈ ਗੱਲ ਨੀ, ਆ ਲੈਂਦੇ ਜਰਾ ਕੁ ਨੂੰ, ਉਹਦੇ ਨਾਲ ਹੀ ਗੱਲ ਕਰਨੀ ਪੈਣੀ ਆ ਹੁਣ।
ਆਹੋ, ਹੁਣ ਇਹੋ ਗੱਲ ਹੋਣੀ ਆ।
ਹੁਣ ਨਾ ਚੁੱਪ ਕਰਕੇ ਬਹਿਣ ਦਾ ਟਾਈਮ ਨੀਗਾ, ਠੀਕ ਆ?
ਨਹੀਂ ਨਹੀਂ, ਵਾਕਿਆ ਗੱਲ ਸੱਚੀ ਆ।
ਹੁਣ ਮੌਕਾ ਹੱਥ 'ਚ ਆਇਆ ਵਾ ਨਾ, ਹੁਣ ਚੰਗੀ ਤਰ੍ਹਾਂ ਫੜ ਕੇ ਖਿੱਚੋ ਇਹਨੂੰ।
ਨਹੀਂ ਤੇ ਗਾਂਹ ਦਾ ਗਾਂਹ ਕੀ ਪਤਾ ਨੀ ਕੀ ਕੁਛ ਕਰਨਾ ਸੀ ਇਹਨੇ।
ਅਜੇ ਤੇ ਸ਼ੁਰੂਆਤ ਸੀਗੀ ਤੇ ਸ਼ੁਕਰ ਕਰੋ ਰੱਬ ਦਾ ਵੀ ਸਭ ਕੁ ਪਤਾ ਲੱਗ ਗਿਆ ਵਾ।
ਸ਼ੁਰੂਆਤ ਹੂੰ
ਹੈਂ, ਅਜੇ ਗਾੜੀ ਪਤਾ ਨੀ ਕੀ ਕੀ ਨੇ ਕਰਨਾ ਸੀਗਾ।
ਨਹੀਂ ਕੋਈ ਪਤਾ ਨੀ।
ਭੈਣ ਜੀ ਉਹ ਦਵਾਈ ਆਪਣੇ ਹੱਥ 'ਚ ਰੱਖਣੀ ਸੀ, ਉਹ ਨਾ ਸਰਕਾਰ ਦੇ ਹੱਥ 'ਚ ਚਲ ਜੇ, ਫੇਰ ਇਹ ਨਾ ਹੋਵੇ ਵੀ ਸਾਨੂੰ ਕੋਈ ਪਤਾ ਹੀ ਨਾ ਲੱਗੇ ਮੁੜ ਕੇ ਵੀ ਇਹ ਕਾਹਦੇ ਵਾਸਤੇ ਦੇਣ ਡਈ ਆ।
ਹੂੰ
ਭਾਬੀ ਤੇ ਫਿਕਰ ਕਾਹਨੂੰ ਕਰਨੀ ਆ, ਉਹ ਦਵਾਈ ਮੇਰੇ ਕੋਲ ਹੀ ਆ ਤੇ ਮੈਂ ਇਹੋ ਜਿਹੀ ਥਾਂ ਤੇ ਰੱਖੀ ਆ ਵੀ ਨਜ਼ਰ ਨਹੀਂ ਪਹੁੰਚ ਸਕਦੀ ਉੱਥੇ।
ਆਹੋ, ਇਹ ਤਾਂ ਗੱਲ ਹੈ। ਚੰਗਾ,
ਤੁਸੀਂ ਨਾ ਫਿਕਰ ਕਰੋ ਦੋਵੇਂ ਜਾਣੀਆਂ, ਪਹਿਲਾਂ ਆਹ ਗੱਲ ਦਾ ਨਿਬੇੜਾ ਕਰੋ।
ਚਲੋ ਚੰਗਾ। ਹੂੰ ਇਹ ਤਾਂ ਕਰਨਾ ਹੀ ਪੈਣਾ ਧੀਏ, ਇਹ ਕਰਨਾ ਹੀ ਪੈਣਾ।
ਆਹ ਫੇਰ ਵੇਖਨੇ ਗਾੜੀ ਕੀ ਕਰਨਾ ਵਾ।
ਆਹ ਗਾਂਹ ਦੀ ਹੁਣ ਗਾਂਹ ਵੇਖਾਂਗੇ, ਪਹਿਲਾਂ ਇਹ ਤੇ ਕਰੋ।
ਵੇਖਾਂ ਕਿੱਦਾਂ ਹੁਣ ਭੁੜਕਦੀ ਅੰਦਰ ਨੂੰ ਗਈ ਆ, ਜਿੱਦਾਂ ਬੜੀ ਸੱਚੀ ਹੁੰਦੀ ਆ। ਹੁਣ ਪਤਾ ਲੱਗ ਗਿਆ ਆਪਣੇ ਕਰਤੂਤਾਂ ਦਾ।
ਝੂਠੇ ਬੰਦੇ ਨੂੰ ਨਾ ਮਿਰਚਾਂ ਲੱਗਦੀਆਂ ਹੁੰਦੀਆਂ ਵਾ, ਉਹਦਾ ਝੂਠ ਫੜਿਆ ਗਿਆ ਵਾ ਤਾਂ ਕਰਕੇ ਤੜਫਦੀ ਫਿਰਦੀ ਆ।
ਪੈਰਾਂ ਤੇ ਪਾਣੀ ਨੀ ਪੈਣ ਦੇਣ ਡਈ ਉਹ ਵੀ ਮੈਂ ਮੇਰਾ ਝੂਠ ਫੜਿਆ ਗਿਆ।
ਭੈਣ ਜੀ ਤੁਹਾਨੂੰ ਮੈਂ ਕਿਹਾ ਸੀ ਨਾ, ਮੈਂ ਕਿਹਾ ਮੰਮੀ ਕੱਲੀ ਕੋ ਕਿੱਥੋਂ ਉਹਨੇ ਮੰਨਣਾ ਵਾ।
ਗੱਲ ਤੇ ਵਾਕਿਆ ਹੀ ਠੀਕ ਵਾ, ਪਤਾ ਨਹੀਂ ਵੀ ਕੀ ਖਾ ਕੇ ਜੰਮੀ ਇਹਦੀ ਮਾਂ ਨੇ, ਹੈਂ ਕਿਤੇ ਵਾਰੇ ਨਹੀਂ ਆਉਣ ਦੇਣ ਦੀ ਤਿੰਨਾਂ ਜਾਣੀਆਂ ਨੂੰ।
ਹੂੰ ਮੰਨਦੀ ਨੀ ਉਹ, ਮੰਨਦੀ ਨੀ।
ਚੱਲ ਕੋਈ ਨੀ ਆਉਂਦਾ ਵਾ ਨਾ, ਉਹਦੇ ਨਾਲ ਗੱਲ ਕਰਿਓ ਵੀ ਆ ਵੇਖ ਲਾ, ਕੱਲ ਨੂੰ ਨਾ ਕਹੀਂ ਵੀ ਮੇਰਾ ਘਰ ਖਰਾਬ ਕੀਤਾ ਵਾ। ਕਿਤੇ ਅਕਲ ਦਾ ਕੰਮ ਤੂੰ ਵੀ ਨੀ ਉਹਨੂੰ ਕੁਛ ਦੱਸਿਆ ਵੀ ਸਾਂਝੇ ਪਰਿਵਾਰਾਂ ਵਿੱਚ ਕਿੱਦਾਂ ਰਹੀਦਾ ਵਾ।
ਆਹ
ਕੋਈ ਗੱਲ ਨਹੀਂ, ਹੁਣ ਸਬੂਤ ਤੇ ਸਾਡੇ ਕੋਲ ਵਾ ਨਾ, ਇਹਨੂੰ ਦੱਸਨੇ ਆ ਮਤ, ਆ ਲੈਂਦੇ ਜਰਾ ਕੁ। ਕੋਈ ਨਹੀਂ, ਹੁਣ ਫਿਕਰ ਨਾ ਕਰੋ।
ਆਹੋ, ਨਹੀਂ ਨਹੀਂ, ਆਉਂਦਾ ਵਾ ਤੇ ਉਹਦੇ ਨਾਲ ਗੱਲ ਕਰਕੇ ਨਾ ਸਾਰੀ।
ਚੱਲ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਵਾਸਤੇ।
ਚੱਲ ਠੀਕ ਆ।
ਵੇਖਾਂ, ਮੈਨੂੰ ਤੇ ਸਮਝ ਨੀ ਲੱਗਣ ਡਈ ਵੀ ਇਹ ਕੀਤਾ ਕੀ ਆ।
ਸਮਝ ਕਾਹਦੀ ਲੱਗਣੀ ਆ, ਘਰ ਦਾ ਹੀ ਜੀ ਆ, ਹੈਂ ਇਹੋ ਜਿਹੇ ਘਰ ਦੇ ਜੀ ਕੰਮ ਕਰਨ ਡੈ ਪੈਣ ਤੇ ਫਿਰ ਓਪਰਿਆਂ ਤੇ ਬੰਦਾ ਕੀ ਕਰੂਗਾ?
ਕਰਦਾ ਹੀ ਕੀ ਬਗਾਨਿਆਂ ਤੇ ਕੀ ਕਿਸੇ ਨੇ ਉਹ ਗੱਲ ਵੀ ਯਕੀਨ ਕਾਹਦਾ ਕਰਨਾ, ਮੁੱਕ ਗਏ।
ਉਹੀ ਯਕੀਨ ਕਾਹਦਾ ਕਰਨਾ, ਯਕੀਨ ਤੇ ਸਾਰੇ ਮੁੱਕ ਗਏ ਹੁਣ।
ਵੇਖਾਂ ਕਿੱਦਾਂ ਲੱਗੀਆਂ ਤਿੰਨੇ ਜਣੀਆਂ ਮੇਰੇ ਦੁਆਲੇ ਹੋਣ। ਹਾਏ ਹਾਏ, ਆਹ ਤੇ ਨਵਾਂ ਹੀ ਸਿਆਪਾ ਪੈ ਗਿਆ। ਆਹ ਕੈਮਰਿਆਂ ਦਾ ਤੇ ਮੈਨੂੰ ਚੇਤਾ ਹੀ ਨਹੀਂ ਸੀ ਕਿ ਕੈਮਰੇ ਵੀ ਲੱਗੇ ਐ। ਹਜੇ ਤੇ ਮੈਂ ਇਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਮੈਂ ਰਿਪੋਰਟ, ਮੈਂ ਤਾਂ ਹਜੇ ਪੋਚੇ ਪਾਏ ਆ ਬਥੇਰੇ, ਪਰ ਨਾ ਮੇਰੀ ਚੋਰੀ ਫੜੀ ਗਈ ਆ। ਮੈਨੂੰ ਲੱਗਦਾ ਮੇਰਾ ਇਸ ਘਰ 'ਚ ਨਾ ਹੁਣ ਥੋੜ੍ਹੇ ਦਿਨ ਹੀ ਰਹਿ ਗਏ। ਥੋੜ੍ਹੇ ਵੀ ਕੀ, ਲਖਬੀਰ ਆਇਆ ਤੇ ਇਹਨਾਂ ਨੇ ਤੇ ਉਹਨੂੰ ਜਾ ਪੜ੍ਹਾਉਣਾ ਹੀ ਚੰਗੀ ਤਰ੍ਹਾਂ। ਤਿੰਨੇ ਜਣੀਆਂ ਰਲ ਗਈਆਂ ਹੁਣ ਤੇ ਲਖਬੀਰ ਨੇ ਤੇ ਮੈਨੂੰ ਅੱਗੇ ਕਿਹਾ ਸੀ, ਜੇ ਕੋਈ ਇੱਦਾਂ ਦੀ ਗੱਲ ਨਿਕਲੀ ਤੇ ਫੇਰ ਦੇਖੀ। ਹੁਣ ਮੈਂ ਨਾ ਲਖਬੀਰ ਨੂੰ ਵੀ ਪੋਚੇ ਪਾਉਂਦੀ ਹਾਂ ਕਿ ਰਿਪੋਰਟ ਨਹੀਂ ਸੀ ਕੋਈ, ਸਕੂਲ ਦਾ ਐਡਵਰਟਾਈਜ਼ਮੈਂਟ ਸੀ ਤੇ ਉੱਤੇ ਸੁਖਜਿੰਦਰ ਸਿੰਘ ਪ੍ਰਿੰਸੀਪਲ ਦਾ ਨਾਮ ਲਿਖਿਆ ਸੀ ਤੇ ਮੈਂ ਤੇ ਉਹ ਪੜ੍ਹਨ ਨਹੀਂ ਸੀ ਤੇ ਉਹ ਤੇ ਮੈਂ ਅੰਦਰ ਦੇਖਿਆ ਕਿ ਕੂੜਾ ਡਸਟਬਿਨ ਭਰਿਆ ਭਰਿਆ, ਤਾਂ ਕਰਕੇ ਮੈਂ ਬਾਹਰ ਉਹਨੂੰ ਅੱਗ ਲਾਉਣ ਚਲੀ ਗਈ। ਇਹਨਾਂ ਨੇ ਤੇ ਗੱਲ ਦੀ ਬਹੁਤ ਬਣਾ ਲਈ ਹੈ। ਹੁਣ ਮੈਂ ਫਸ ਤੇ ਗਈ ਹਾਂ, ਪਰ ਫਿਰ ਮੈਂ ਕੋਈ ਨਹੀਂ ਪੋਚਾ ਪਾ ਹੀ ਲੈਂਦੀ ਹਾਂ ਇੱਕ ਵਾਰ ਲਖਬੀਰ ਸਾਹਮਣੇ ਵੀ, ਇੱਦਾਂ ਕਿੱਦਾਂ ਗੱਲ ਬਣੂਗੀ। ਇੱਦਾਂ ਤੇ ਇਹਨਾਂ ਨੇ ਨਾ ਖੁਸ਼ ਹੀ ਬੜਾ ਹੋਣਾ ਕਿ ਚੰਗਾ ਹੋਇਆ ਘਰੋਂ ਨਿਕਲ ਗਈ ਹੈ।